ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਦੇ ਨੌਜਵਾਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਾਂਝ ਕਲਾਂ ਮੰਡਾਲੀ ਰੋਡ ਵਿਖੇ ਸੈਯਦ ਉਲ ਸ਼ੇਖ ਸਾਈਂ ਅਬਦੁੱਲੇ ਸ਼ਾਹ ਜੀ ਕਾਦਰੀ ਰੋਜ਼ਾ ਸ਼ਰੀਫ ਮੰਡਾਲੀ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਸੋ ਸੰਗਤਾਂ ਨੂੰ ਰੋਕ ਕੇ ਫਰੂਟ ਜੂਸ ਦਾ ਲੰਗਰ ਛਕਾਇਆ ਜਾ ਰਿਹਾ। ਸੇਵਾਦਾਰਾਂ ਵੱਲੋਂ ਮੇਲੇ ਨੂੰ ਜਾ ਰਹੀਆਂ ਸੰਗਤਾਂ ਨੂੰ ਬੜੇ ਸਤਿਕਾਰ ਸਹਿਤ ਰੋਕ ਕੇ ਐਪੀ ਜੂਸ, ਜਲ ਜੀਰਾ, ਐਪਲ ਜੂਸ, ਮਿਕਸ ਜੂਸ, ਲੀਚੀ ਜੂਸ, ਫਰੂਟੀਆਂ, ਠੰਡਾ ਪਾਣੀ ਛਕਾਇਆ ਜਾ ਰਿਹਾ ਹੈ। ਇਸ ਮੌਕੇ ਸੇਵਾਦਾਰਾਂ ਵਿੱਚ ਪਵਨ ਕੁਮਾਰ ਦੁਸਾਂਝ, ਰਜਤ ਦੁਸਾਂਝ, ਰਮਨ ਦੁਸਾਂਝ, ਨਵੀਨ ਦੁਸਾਂਝ, ਗਗਨ ਦੁਸਾਂਝ, ਲੱਕੀ ਦੁਸਾਂਝ, ਮੰਗਾ ਦੁਸਾਂਝ, ਲੱਕੀ ਫਗਵਾੜਾ, ਡੱਲੂ ਦੁਸਾਂਝ, ਹੈਪੀ ਦੁਸਾਂਝ, ਹਰਸ਼ ਫਗਵਾੜਾ, ਸਨੀ ਦੁਸਾਂਝ, ਰਾਜਵੀਰ ਦੁਸਾਂਝ ਤੋਂ ਇਲਾਵਾ ਹੋਰ ਸੇਵਾਦਾਰਾਂ ਨੇ ਆਪੋ ਆਪਣੀਆਂ ਸੇਵਾਵਾਂ ਬਾਖੂਬੀ ਨਿਭਾਈਆਂ। ਨੌਜਵਾਨਾਂ ਵੱਲੋਂ ਹਰ ਸਾਲ ਉਪਰਾਲਾ ਕੀਤਾ ਜਾਂਦਾ ਸੀ ਠੰਡਾ ਮਿੱਠਾ ਜਲ ਤੇ ਛੋਲੇ ਭਟੂਰਿਆਂ ਦਾ। ਇਸ ਵਾਰ ਮੌਸਮ ਦੇ ਨਜ਼ਾਰੇ ਨੂੰ ਦੇਖਦੇ ਹੋਏ ਨੌਜਵਾਨਾਂ ਵੱਲੋਂ ਫਰੂਟ ਦਾ ਜਿਹੜਾ ਲੰਗਰ ਅਟੁੱਟ ਵਰਤਾਇਆ ਜਾ ਰਿਹਾ। ਸੋ ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਦੇਖਦੇ ਰਹੋ ਦੁਸਾਂਝ ਲਾਈਵ ਨਿਊਜ਼ ਚੈਨਲ ਨੂੰ, ਸਬਸਕ੍ਰਾਈਬ ਕਰੋ, ਲਾਈਕ ਕਰੋ।
ਪਾਣੀ ਵੀ ਪੀ ਸਕਦਾ।
ਬਹੁਤ ਬਹੁਤ ਧੰਨਵਾਦ।
ਜਲ ਜੀਰਾ, ਐਪੀ, ਫਰੂਟੀ, ਸਟਿੰਗ, ਹੈਲ, ਜੋ ਜਿਹਨੇ ਪੀਣਾ ਉਹ ਪੀ ਸਕਦਾ ਜੀ, ਪਰ ਸ਼ਰਤ। ਜੀਰਾ, ਐਪੀ, ਫਰੂਟੀ, ਛਕ ਕੇ ਜੀ, ਛਕ ਕੇ, ਰੋਕ ਕੇ ਜੀ, ਰੋਕ ਕੇ, ਇੱਕ ਮਿੰਟ, ਅੱਗੇ ਅੱਗੇ ਆਇਓ, ਅੱਗੇ ਜੀ, ਅੱਗੇ। ਠੰਡਾ ਜਲ ਜੀਰਾ, ਜਲ ਜੀਰਾ, ਐਪੀ, ਫਰੂਟੀ, ਸਟਿੰਗ, ਜਲ ਜੀਰੇ ਦਾ ਲੰਗਰ, ਸਟਿੰਗ ਦਾ ਲੰਗਰ।
ਬਾਬਾ ਜੋਗਿੰਦਰ ਸਿੰਘ ਜੀ ਦੇ ਨੂਰੇ ਨਜ਼ਰ ਬਣ ਕੇ, ਮਾਤਾ ਨਿਹਾਲ ਕੌਰ ਦੇ ਨੈਣਾਂ ਦਾ ਚਾਨਣ ਬਣ ਕੇ, ਜਿਵੇਂ ਮਹਾਂਪੁਰਖ ਧਰਤੀ ਦੇ ਤੱਕ ਤੇ ਪ੍ਰਗਟ ਹੋਏ, ਢਾਡੀ ਸਿੰਘਾਂ ਕੋਲੋਂ ਸੁਣਦੇ ਚੱਲਣਾ।
ਸਿੰਘ ਬਾਬੇ ਦੇ ਘਰ ਵਿੱਚ ਖੁਸ਼ੀਆਂ ਆਈਆਂ,
ਓਕੇ ਓਕੇ
ਆਂਢ ਗੁਆਂਢ ਹਰ ਪਾਸੇ ਤੋਂ ਲੱਗੀਆਂ ਮਿਲਣ ਵਧਾਈਆਂ।
ਜੀਰਾ, ਫਰੂਟੀ, ਛਕ ਕੇ ਜੀ ਲੰਗਰ ਛਕ ਕੇ। ਪੰਦਰਵੀਂ ਵਾਰ ਸ਼ਹੀਦੀ ਗੁਰਦੁਆਰਾ ਸਪੋਰਟਸ ਕਲੱਬ ਵੱਲੋਂ ਲੰਗਰ ਲਗਾਇਆ ਗਿਆ ਜੀ। ਰੋਕ ਕੇ ਜੀ, ਰੋਕ ਕੇ, ਲੰਗਰ ਛਕ ਕੇ ਜੀ। ਐਪੀ ਫਰੂਟ, ਐਪੀ ਫਰੂਟੀ।
ਜਲ ਜੀਰਾ ਹੈਲੋ। ਲੰਗਰ ਛਕ ਕੇ ਛਕ ਕੇ, ਇਮਾਨਦਾਰੀ ਤੁਹਾਡੀ ਆ, ਇੱਕ ਇੱਕ ਪੀਸ ਲੈਣਾ ਜੀ, ਸਾਰਿਆਂ ਨੂੰ ਸੰਗਤ ਨੂੰ ਆ ਸਕੇ। ਆਂਟੀ ਜੀ, ਇੱਕ ਇੱਕ ਪੀਸ ਲੈਣਾ ਜੀ, ਇੱਕ ਇੱਕ ਪੀਸ, ਏਦਾਂ ਨਹੀਂ ਕਰਨਾ ਜੀ, ਇੱਕ ਇੱਕ ਪੀਸ ਇਮਾਨਦਾਰੀ ਨਾਲ ਸਾਰੇ ਜਾਣੇ ਲੈ ਲਓ, ਦੁੱਧ ਲੈ ਲਓ। ਪਰ ਗੱਲ ਇਹ ਆ ਭਾਈ, ਇੱਕ ਇੱਕ ਪੀਸ ਲੈਣਾ ਸਾਰਿਆਂ ਨੇ। ਛਕ ਕੇ ਜੀ, ਛਕ ਕੇ, ਲੰਗਰ ਛਕ ਕੇ। ਇਮਾਨਦਾਰੀ ਵਰਤਣੀ ਆਂਟੀ, ਇਹਨਾਂ ਕਿਹੜਾ ਢਿੱਡ ਭਰਨਾ ਆ। ਛਕ ਕੇ ਜੀ, ਛਕ ਕੇ। ਕਿਸੇ ਨੇ ਸ਼ੁੱਧ ਪਾਣੀ ਪੀਣਾ ਹੋਵੇ, ਪਾਣੀ ਵੀ ਮਿਲ ਸਕਦਾ ਹੈ ਜੀ, ਬਿਸਲੇਰੀ ਦਾ ਪਾਣੀ ਵੀ ਮਿਲ ਸਕਦਾ ਹੈ। ਛਕ ਕੇ ਜੀ, ਲੰਗਰ ਛਕ ਕੇ ਯਾਰ। ਹੈਲੋ, ਲੰਗਰ ਛਕ ਕੇ ਜੀ, ਲੰਗਰ ਛਕ ਕੇ। ਸ਼ਹੀਦੀ ਗੁਰਦੁਆਰਾ ਸਪੋਰਟਸ ਕਲੱਬ ਵੱਲੋਂ ਲਗਾਤਾਰ ਚੌਦਵੀਂ ਵਾਰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਧੂਮ-ਧਾਮ ਨਾਲ ਲੰਗਰ ਲਗਾਇਆ ਗਿਆ ਜੀ, ਸਾਰੇ ਨੌਜਵਾਨਾਂ ਦੇ ਸਹਿਯੋਗ ਨਾਲ। ਕੇ ਦਿਓ ਖੜੇ ਆ। ਲੰਗਰ ਛਕ ਕੇ ਜੀ, ਛਕ ਕੇ, ਛਕ ਕੇ। ਇੱਕ ਇੱਕ ਪੀਸ ਲੈ ਕੇ ਤੁਰਦੇ ਬਣੋ ਜੀ, ਅੱਗੇ ਅੱਗੇ ਜਾਈ ਚਲੋ, ਰਸ਼ ਪੈਣਾ ਮੇਰਾ ਵੀਰ, ਨੰਗੀ ਚਲੋ, ਨੰਗੀ ਚਲੋ, ਅੱਗੇ ਚਲੋ ਜੀ, ਚਲੋ, ਰਸ਼ ਨਾ ਪਾ ਦਿਓ। ਰੋਕ ਲਾ, ਰੋਕ ਲਾ ਟਰਾਲੀ ਵਾਲੇ ਵੀਰ, ਲੰਗਰ ਜਲ ਜੀਰਾ। ਇਮਾਨਦਾਰੀ ਨਾਲ ਇੱਕ ਇੱਕ ਪੀਸ ਲੈਣਾ ਵੇ, ਕੋਈ ਦੋ ਪੀਸ ਲੈ ਲਵੇ, ਮੇਰੀ ਗਿਣਤੀ ਜਗ੍ਹਾ ਆ ਸਾਰੇ ਵੱਲ। ਇੱਕ ਇੱਕ ਪੀਸ ਲੈਣਾ ਸਾਰਿਆਂ ਨੇ, ਇਮਾਨਦਾਰੀ ਵਰਤਣੀ ਆ ਜੀ, ਇਹਨਾਂ ਕਿਹੜਾ ਢਿੱਡ ਭਰਨਾ ਆਪਣਾ ਜੀ। ਲੰਗਰ ਛਕ ਕੇ ਪ੍ਰਸ਼ਾਦ ਆ, ਪ੍ਰਸ਼ਾਦ ਦੀ ਤਰ੍ਹਾਂ ਲਿਓ ਜੀ ਮੇਰਾ ਵੀਰ, ਦੇਖ ਕੇ ਦਿਓ, ਇੱਕ ਇੱਕ ਪੀਸ ਦਿਓ ਸਾਰਿਆਂ ਨੂੰ। ਆਂਟੀ ਏਦਾਂ ਨਹੀਂ ਕਰਨੀ ਹੈਗੀ। ਲੰਗਰ ਛਕ ਕੇ ਜੀ, ਛਕ ਕੇ। ਫਰੂਟੀ ਲੈ ਲਓ, ਜਲ ਜੀਰਾ ਲੈ ਲਓ। ਅੱਗੇ ਗੱਲ ਆ ਮੇਰਾ ਵੀਰ ਟਰਾਲੀ ਵਾਲੀ। ਲੰਗਰ ਛਕ ਕੇ ਜੀ, ਛਕ ਕੇ, ਇਮਾਨਦਾਰੀ ਵਰਤਣੀ ਹੈ ਜੀ, ਇਮਾਨਦਾਰੀ। ਇੱਕ ਇੱਕ ਪੀਸ ਲੈਣਾ, ਕਿਸੇ ਨੇ ਫਰੂਟੀ ਲੈ ਲਓ, ਕੋਈ ਲੈ ਲਓ, ਠੰਡਾ ਮਿੱਠਾ ਜਲ ਵੀ ਮਿਲ ਸਕਦਾ। ਰੋਕ ਕੇ ਜੀ, ਰੋਕ ਕੇ। ਮਿਕਸ ਫਰੂਟ, ਜਲ ਜੀਰਾ।
ਹੈਲੋ ਹੈਲੋ, ਸਾਈਡ ਤੇ ਕਰ ਲਓ। ਬੱਚਿਆਂ ਨੂੰ ਫਰੂਟੀ, ਵੱਡਿਆਂ ਨੂੰ ਜਲਜੀਰਾ, ਦੁੱਧ, ਸੋਡਾ, ਕੋਕ, ਹਿੱਲਾ, ਸਟਰਿੰਗ। ਹੌਲੀ ਜੀ ਹੌਲੀ ਭਾਜੀ ਹੌਲੀ। ਚਲੋ ਜੀ ਚਲੋ ਭਾਜੀ, ਲੰਬੀ ਲੰਬੀ ਗੱਡੀ ਅੱਗੇ ਕਰੀ ਚੱਲੋ। ਸਤਿ ਸ੍ਰੀ ਅਕਾਲ। ਫਗਵਾੜੇ ਵਾਲੇ ਪਹੁੰਚ ਚੁੱਕੇ ਨੇ, ਚਾਚੋ ਕੀ ਵਾਲੇ ਮੁੰਡੇ ਆ ਰਹੇ ਨੇ।
ਭਾਜੀ ਹੁਣ ਕੁਛ ਨਹੀਂ ਹਲੇ ਬਈ, ਇੱਕ ਇੱਕ ਪੀਸ ਲੈਣਾ ਸਾਰਿਆਂ ਨੇ, ਇੱਕ ਇੱਕ। ਭਾਜੀ ਉੱਚੇ ਉੱਚੇ ਵਧੀਆ ਪਰੇ ਕਰਦੇ ਆ, ਤੁਸੀਂ ਵਰਤਾਉਂਦੇ ਆ ਵੀ ਲੈ ਲਓ। ਜਲ ਜੀਰਾ ਛਕ ਕੇ ਜੀ। ਸੁਰਿੰਦਰਪਾਲ ਕੁੱਕੂ ਜੀ ਪ੍ਰੈਸ ਰਿਪੋਰਟਰ ਸਾਡੇ ਵਿਚਕਾਰ ਪਹੁੰਚ ਚੁੱਕੇ ਨੇ, ਜੋ ਕਿ ਆਪਣੀ ਸੇਵਾ ਹੂ ਬਹੂ ਨਿਭਾ ਰਹੇ ਨੇ। ਜਲ ਛਕ ਕੇ ਜੀ। ਵੀਰ ਜੀ, ਹੌਲੀ ਲੰਘਣਾ ਜੇ ਜਲ ਨਹੀਂ ਪੀਣਾ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੋਜ਼ਾ ਸ਼ਰੀਫ ਮੰਡਾਲੀ ਦੇ ਮੇਲੇ ਤੇ ਠੰਡੇ ਮਿੱਠੇ ਜਲ ਦਾ ਲੰਗਰ ਲਗਾਇਆ ਗਿਆ, ਠੰਡਾ ਕੋਕ ਵਗੈਰਾ ਹੋਰ। ਆਜੋ ਜੀ, ਆਜੋ, ਜਲ ਛਕ ਕੇ। ਸਾਰੀ ਸੰਗਤਾਂ ਨੂੰ ਬੇਨਤੀ ਆ, ਜਲ ਛਕ ਕੇ ਜਾਣਾ ਜੀ ਸਾਰਿਆਂ ਨੇ ਵੀ ਵਰਤਾਈ ਚੱਲੋ। ਸ਼ਹੀਦੀ ਗੁਰਦੁਆਰੇ ਦੇ ਮੁੰਡਿਆਂ ਵੱਲੋਂ, ਦੁਸਾਂਝ ਕਲਾਂ ਦੇ ਵੱਲੋਂ ਠੰਡੇ ਮਿੱਠੇ ਜਲ ਦਾ ਲੰਗਰ, ਸਟਿੰਗ, ਜਲ ਜੀਰਾ, ਫਰੂਟ ਆ। ਜਲ ਛਕ ਕੇ ਜੀ, ਜਲ ਛਕ ਕੇ ਜੀ। ਛਕਾਓ ਵੀ ਛਕਾਓ, ਜਦ ਮੈਂ ਦੇ ਕੇ ਆ ਦੇ ਗਿਆ ਕਮੇਟੀ ਜਾਂ ਫੜਾ ਫੜਾ। ਉਹ ਫੜਾਓ ਜੀ, ਫੜਾਓ ਆਟੋ ਜੀ, ਵੀਡੀਓ ਬਣ ਰਹੀ ਹੈ ਭਾਜੀ, ਫੜਾਓ। ਆਪਣੀ ਮਰਜ਼ੀ ਨਾਲ ਜੀ, ਇੱਕ ਇੱਕ ਪੀਸ ਜਿਹੜਾ ਮਰਜ਼ੀ ਲੈ ਲਓ। ਪੰਜ ਸੌ ਦਮੜਿਆਂ ਦੀ ਮਾ ਮਾਇਆ ਆਈ ਗਈ ਸੰਗਤਾਂ ਵੱਲੋਂ। ਭਾਜੀ ਜਲ ਛਕ ਕੇ, ਠੰਡਾ ਮਿੱਠਾ ਜਲ, ਫਰੂਟੀ ਬੱਚੇ ਨੂੰ।